ਹੁਣ ਤੱਕ ਜਿਹੜਾ ਇੱਕ ਭਗੌੜਾ ਇਨਸਾਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਾਬੂ ਕਿਉਂ ਨਹੀਂ ਕੀਤਾ ਗਿਆ?
ਪਾਸਟਰ ਜਸ਼ਨ ਗਿੱਲ ਹੈ, ਇਹਦੇ ਕੋਲ ਇੱਕ ਪੈਸੇ ਦਾ ਜਿਹੜਾ ਬਹੁਤ ਜ਼ਿਆਦਾ ਹੋਣ ਕਰਕੇ ਇਹਨੇ ਜਿੰਨੀ ਪੁਲਿਸ ਪਹਿਲਾਂ ਜੋ ਵੀ ਕੋਈ ਇਨਵੈਸਟੀਗੇਸ਼ਨ ਆਫੀਸਰ ਸੀ, ਕੋਈ ਡੀਐਸਪੀ ਸੀ, ਕੋਈ ਐਸਐਚਓ ਸੀ, ਇਹਨੇ ਸਾਰੇ ਖਰੀਦੇ ਹੋਏ ਸੀਗੇ। ਕਿ ਆਮ ਆਦਮੀ ਦੇ ਕੁਛ ਨੇਤਾਵਾਂ ਦਾ ਹੱਥ ਵੀ ਸੀਗਾ ਉਹਦੇ ਉੱਪਰ। ਪੁਲਿਸ ਦੀ ਇਹ ਕਰਤੂਤ ਦੇਖੋ ਕਿ ਇੱਥੇ ਉਹ ਕਹਾਵਤ ਹੈ ਕਿ ਆਪਣੀ ਪੰਜਾਬੀ ਨਾ ਕਿ ਜਦੋਂ ਕੁੱਤੀ ਚੋਰਾਂ ਨਾਲ ਰਲ ਜੇ ਤੇ ਬੜਾ ਔਖਾ ਹੋ ਜਾਂਦਾ। ਤੇ ਇਹ ਕੀ ਸੀਗਾ ਕਿ ਇੱਕ ਬੇਟੀ ਦਾ ਰੇਪ ਕਰਕੇ ਉਹਦਾ ਅਬੋਰਸ਼ਨ ਕਰਾਇਆ ਜਾਂਦਾ ਹੈ। ਅਬੋਰਸ਼ਨ ਉਸ ਨਰਸ ਕੋਲੋਂ ਕਰਾਇਆ ਜਾਂਦਾ ਜਿਹਦੇ ਕੋਲ ਕੋਈ ਡਿਗਰੀ ਨਹੀਂ ਹੈ।
ਜਿਹੜੇ ਕੁਲਵੰਤ ਕੌਰ ਨੇ ਕਿ ਪਹਿਲੀ ਗੱਲ ਆ, ਜਦ ਕਿ ਉਹ ਕੋਈ ਡਿਗਰੀ ਹੋਲਡਰ ਨਹੀਂ, ਉਹ ਅਬੋਰਸ਼ਨ ਕਰ ਹੀ ਨਹੀਂ ਸਕਦੇ। ਕੀ ਰਾਈਟ ਆ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ? ਜਦ ਕਿ ਸਾਨੂੰ ਕੱਲ ਪਤਾ ਲੱਗਿਆ ਸੀ, ਐਸਐਸਪੀ ਸਾਹਿਬ ਦਫ਼ਤਰ ਗਏ ਸੀਗੇ ਤੇ ਉੱਥੇ ਸਾਨੂੰ ਲੋਕਾਂ ਤੋਂ ਪਤਾ ਲੱਗਿਆ ਕਿ ਕਹਿੰਦੇ ਉਹਨਾਂ ਕੋਲ ਕੋਈ ਡਿਗਰੀ ਨਹੀਂ, ਕੁਛ ਨਹੀਂ ਹੈਗਾ, ਤੇ ਉਹ ਇਦਾਂ ਦੇ ਕੇਸ ਉਹਨੇ ਪਹਿਲਾਂ ਵੀ ਬਹੁਤ ਜ਼ਿਆਦਾ ਕੀਤੇ। ਡਾਕਟਰ ਕੇਪੀ ਆ, ਐਮਬੀਬੀਐਸ ਆ, ਕੋਈ ਐਮਡੀ ਆ, ਕਹਿੰਦੇ ਉੱਥੇ ਹਸਪੀਟਲ 'ਚ ਹੀ ਜੇ ਉਹ ਆਪਣੀ ਮਦਰ ਦੀ ਸਪੋਰਟ ਕਰਦਾ। ਤੇ ਮੈਂ ਇਹਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਇਹੀ ਕਹਿਣਾ ਚਾਹੁੰਦਾ ਉਹਨੂੰ ਕਿ ਯਾਰ ਮਾੜੀ ਮੋਟੀ ਤੁਸੀਂ ਡਾਕਟਰ ਹੋ, ਇੱਕ ਸ਼ਰਮ ਕਰੋ। ਕਈ ਡਾਕਟਰ ਇਦਾਂ ਦੇ ਹੋਏ ਪਏ ਨੇ ਹੈਵਾਨੀਅਤ, ਜਿਹੜੇ ਕਿ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਦੇ ਨੇ। ਕੁਲਵੰਤ ਕੌਰ, ਉਹਨਾਂ ਦਾ ਬੇਟਾ, ਦੋਨੇ ਰਲ ਕੇ ਇੱਕ ਪਾਸਟਰ ਦੇ ਪੈਸੇ ਦੇ ਲਾਲਚ 'ਚ ਆ ਕੇ ਉਹਨਾਂ ਨੇ ਉਹ ਬੇਟੀ ਦਾ ਅਬੋਰਸ਼ਨ ਕੀਤਾ, ਠੀਕ ਹੈ, ਜਿਹੜਾ ਕਿ ਨਹੀਂ ਕਰ ਸਕਦੇ ਸੀ, ਇਹ ਕਾਨੂੰਨੀ ਜੁਰਮ ਆ। ਮੈਂ ਉਹਨਾਂ ਦੀਆਂ ਖੁਦ ਰਿਪੋਰਟਾਂ ਦੇਖੀਆਂ ਨੇ, ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ, ਕੋਈ ਟੈਸਟ ਨਹੀਂ ਕੀਤੇ, ਕੋਈ ਅਲਟਰਾਸਾਊਂਡ ਨਹੀਂ ਕੀਤੀ। ਬਟ ਡਾਕਟਰ ਬਾਵਾ ਨੇ ਉਹ ਚੀਜ਼ ਨਾ ਕਰਦੇ ਹੋਏ ਉਹਨਾਂ ਦੀ ਵਿੱਚ ਮੈਡੀਸਨ ਲਿਖੀ। ਦੇਖੋ, ਕੱਲਿਆ ਬੇਟੀ ਨੂੰ ਕਹਿੰਦੇ ਜੀ ਤੁਹਾਨੂੰ ਵੀਕਨੈਸ ਆ, ਫੋਲਿਕ ਐਸਿਡ ਦੀ ਮੈਡੀਸਨ ਦਿੱਤੀ ਆ, ਵਿਟਾਮਿਨ ਡੀ ਦਿੱਤਾ ਤੇ ਜਸਟ ਓਨਲੀ ਪੈਰਾਸੀਟਾਮੋਲ। ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਦੀ ਅਬੋਰਸ਼ਨ ਹੋਇਆ ਸੀ, ਉਹਨਾਂ ਦੀ TLC DLC ਵਧੀ ਹੋਣੀ ਆ ਮੈਮ, ESR ਵਧਿਆ ਹੋਣਾ, ਇਨਫੈਕਸ਼ਨ ਹੋਈ ਆ ਬਾਡੀ 'ਚ, ਤੁਸੀਂ ਉਹਨੂੰ ਐਂਟੀਬਾਇਓਟਿਕ ਦੇਣ ਦੀ ਬਜਾਏ ਕੀ ਗੱਲ ਫੋਲਿਕ ਐਸਿਡ ਨਾਲ ਤੁਸੀਂ ਇਨਫੈਕਸ਼ਨ ਠੀਕ ਕਰ ਸਕਦੇ ਹੋ? ਮੇਰਾ ਵੀ ਪ੍ਰੋਫੈਸ਼ਨਲ ਮੈਡੀਕਲ ਆ, ਪਰ ਮੈਨੂੰ ਖੁਦ ਨੂੰ ਵੀ ਸ਼ੇਮ ਫੀਲ ਹੁੰਦਾ ਕਿ ਯਾਰ ਕੁਛ ਕੁ ਡਾਕਟਰਾਂ ਦੇ ਪਿੱਛੇ ਸਾਰੇ ਡਾਕਟਰਾਂ ਦਾ ਨਾਮ ਖਰਾਬ ਹੁੰਦਾ। ਡਾਕਟਰ ਸਾਹਿਬ ਨੂੰ ਬੋਲਣਾ ਚਾਹੁੰਦਾ ਕਿ ਜੇ ਤੁਸੀਂ ਇਦਾਂ ਦਾ ਕੰਮ ਕਰਦੇ ਵੀ ਹੋ, ਐਟ ਲੀਸਟ ਆਪਣਾ ਜ਼ਮੀਰ ਜਿਉਂਦਾ ਰੱਖਿਆ ਕਰੋ ਕਿ ਡਾਕਟਰ ਇੱਕ ਰੱਬ ਦਾ ਰੂਪ ਆ, ਕਿਸੇ ਬੰਦੇ ਦੀ ਜ਼ਿੰਦਗੀ ਬਚਾਉਣੀ ਹੁੰਦੀ ਹੈ ਇਹਨੇ, ਨਾ ਕਿ ਆਪਾਂ ਖਰਾਬ ਕਰਨੀ। ਚੰਦ ਪੈਸਿਆਂ ਦੇ ਪਿੱਛੇ ਕਿਸੇ ਦਾ ਟੱਬਰ, ਕਿਸੇ ਦੀ ਧੀ ਤੁਰ ਗਈ ਆ। ਪਰਚਾ ਉਹਨਾਂ ਤੇ ਡਬਲ ਹੋਣਾ ਚਾਹੀਦਾ, ਮੈਂ ਤਾਂ ਇਹ ਚੀਜ਼ ਨੂੰ ਕਹਿਣਾ। ਡਬਲ ਪਰਚਾ ਕਿਵੇਂ ਹੋਣਾ ਚਾਹੀਦਾ ਕਿ ਦੋ ਜਾਨਾਂ ਗਈਆਂ ਨੇ, ਇੱਕ ਤਾਂ ਬੱਚੇ ਦੀ ਜਿਹੜਾ ਅਬੋਰਸ਼ਨ ਕਰਕੇ ਉਹ ਹੋਇਆ, ਦੂਜੀ ਉਹ ਕੁੜੀ ਦੀ ਜਿਹਦੀ ਇਨਫੈਕਸ਼ਨ ਹੋਣ ਕਰਕੇ ਹੋਈ ਆ, ਤੀਜਾ ਉਹ ਡਾਕਟਰ ਤੇ ਜਿਹਨੇ ਬਿਨਾਂ ਡਿਗਰੀ ਤੋਂ ਅਬੋਰਸ਼ਨ ਕੀਤਾ, ਚੌਥਾ ਉਹ ਜਿਹੜਾ ਉਹਦਾ ਬੇਟਾ ਜਿਹਦੀ ਉਹਨੇ ਤਾੜ ਕੇ ਤਾਮਝਾਮ ਕਰ ਰਹੀ ਆ। ਕਹਿੰਦੇ ਇੱਕ ਕੇਸ ਨਹੀਂ, ਉਹਨੇ ਹੋਰ ਵੀ ਬੜੇ ਅਬੋਰਸ਼ਨ ਕੀਤੇ ਨੇ। ਯਾਰ ਕੀ ਰਾਈਟ ਆ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਦੱਸ ਦਈਏ ਕਿ 2023 ਦੇ ਵਿੱਚ ਇੱਕ ਪਾਸਟਰ ਦੇ ਵੱਲੋਂ ਇੱਕ ਲੜਕੀ ਦੇ ਨਾਲ ਬਲਾਤਕਾਰ ਹੁੰਦਾ, ਜਿਸ ਤੋਂ ਬਾਅਦ ਉਸ ਲੜਕੀ ਦਾ ਅਬੋਰਸ਼ਨ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੀ ਮੌਤ ਹੁੰਦੀ ਹੈ। ਦੱਸ ਦਈਏ ਕਿ ਮਾਮਲਾ 2023 ਦਾ ਹੈ। ਪਾਸਟਰ ਜਸ਼ਨ ਗਿੱਲ ਨਾਮ ਦਾ ਜਿਹੜਾ ਇੱਕ ਪਾਸਟਰ ਸੀ, ਜਿਸ ਦੇ ਵੱਲੋਂ ਇੱਕ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਉਦੋਂ ਤੋਂ ਹੀ ਅਦਾਲਤ ਦੇ ਵੱਲੋਂ ਇਸ ਪਾਸਟਰ ਨੂੰ ਭਗੌੜਾ ਕਰਾਰ ਦਿੱਤਾ ਗਿਆ, ਤਾਂ ਹੁਣ ਤੱਕ ਜਿਹੜੀ ਹੈ ਉਸ ਪਾਸਟਰ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ ਆ। ਜਦੋਂ ਤੋਂ ਪਾਸਟਰ ਬਜਿੰਦਰ ਨੂੰ ਉਮਰ ਕੈਦ ਹੋਈ ਆ, ਉਦੋਂ ਤੋਂ ਜਿਹੜਾ ਇੱਕ ਨਵਾਂ ਮਾਮਲਾ ਜਿਹੜਾ ਇਹ ਸਾਹਮਣੇ ਆਉਂਦਾ। ਹਾਲਾਂਕਿ ਮਾਮਲਾ 2023 ਦਾ ਸੀ, ਪਰ ਸੁਰਖੀਆਂ ਦੇ ਵਿੱਚ ਹੁਣ ਪਹੁੰਚਿਆ ਕਿਉਂਕਿ ਲਗਾਤਾਰ ਉਸ ਵਿਅਕਤੀ ਦੀ, ਉਸ ਲੜਕੀ ਦੇ ਪਿਤਾ ਦੀ ਗੱਲ ਸੁਣੀ ਨਹੀਂ ਸੀ ਜਾ ਰਹੀ, ਤਾਂ ਹੁਣ ਦੁਬਾਰਾ ਜਿਹੜਾ ਲਾਈਮਲਾਈਟ ਹੋਇਆ ਇਹ ਮਾਮਲਾ। ਤਾਂ ਸਾਡੇ ਨਾਲ ਬਾਈ ਰਾਜਵੀਰ ਤੇ ਡਾਕਟਰ ਗੁਰਪ੍ਰੀਤ ਸਿੰਘ ਮੌਜੂਦ ਨੇ। ਬਾਈ, ਹੁਣ ਤੱਕ ਜਿਹੜਾ ਇੱਕ ਭਗੌੜਾ ਇਨਸਾਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਾਬੂ ਕਿਉਂ ਨਹੀਂ ਕੀਤਾ ਗਿਆ?
ਦੇਖੋ ਜੀ, ਇਹ ਕੀ ਹੈ ਕਿ ਜਿਹੜਾ ਪਾਸਟਰ ਜਸ਼ਨ ਗਿੱਲ ਹੈ, ਇਹਦੇ ਕੋਲ ਇੱਕ ਪੈਸੇ ਦਾ ਜਿਹੜਾ ਬਹੁਤ ਜ਼ਿਆਦਾ ਹੋਣ ਕਰਕੇ ਇਹਨੇ ਜਿੰਨੀ ਪੁਲਿਸ ਪਹਿਲਾਂ ਜੋ ਵੀ ਕੋਈ ਇਨਵੈਸਟੀਗੇਸ਼ਨ ਆਫੀਸਰ ਸੀ, ਕੋਈ DSP ਸੀ, ਕੋਈ SHO ਸੀ, ਇਹਨੇ ਸਾਰੇ ਖਰੀਦੇ ਹੋਏ ਸੀਗੇ। ਦੂਜੀ ਗੱਲ ਇਹ ਹੈ ਕਿ ਪਹਿਲਾਂ ਇਹਦਾ ਜਿਹੜਾ ਭਰਾ ਹੈ, ਸਰਪੰਚ ਸੀਗਾ ਡੈਨੀਅਲ ਗਿੱਲ, ਉਹ ਮਤਲਬ ਕਾਂਗਰਸ ਦੇ ਟਾਈਮ ਜਦੋਂ ਸਰਕਾਰ ਕਾਂਗਰਸ ਦੀ ਕਾਂਗਰਸ ਸੀਗਾ, ਉਹ ਤੋਂ ਬਾਅਦ ਉਹਨੇ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਜਿਸ ਵਿੱਚ ਇਹ ਸੀਗਾ ਕਿ ਆਮ ਆਦਮੀ ਦੇ ਕੁਛ ਨੇਤਾਵਾਂ ਦਾ ਹੱਥ ਵੀ ਸੀਗਾ ਉਹਦੇ ਉੱਪਰ, ਜਿਸ ਕਾਰਨ ਇਹਦੇ ਬਿਕਰਮ ਮਸੀਹ ਜੋ ਕਿ ਮੁਦਈ ਨੇ, ਉਹਦੇ ਬੱਚੀ ਦੇ ਪਿਤਾ ਨੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਕਦੇ SSP ਕਦੇ DSP, ਪਰ ਉਹਨਾਂ ਦੇ ਕੋਈ ਪੈਰ ਹੀ ਨਹੀਂ ਸੀ ਲੱਗਦੇ। ਉਲਟਾ ਉਹਨਾਂ ਨੂੰ ਧਮਕਾਇਆ ਜਾਂਦਾ ਸੀਗਾ ਕਿ ਜੇ ਤੂੰ ਸਾਡੇ ਖਿਲਾਫ ਚੱਲੇਗਾ। ਉਹਨੂੰ 5 ਲੱਖ ਰੁਪਇਆ ਦੇ ਕੇ ਇੱਕ ਬੇਟੀ ਦਾ ਰੇਪ ਹੋ ਜਾਂਦਾ, ਰੇਪ ਹੋਣ ਤੋਂ ਬਾਅਦ ਉਹਨੂੰ ਮਾਰ ਦਿੱਤਾ ਜਾਂਦਾ ਜੀ। ਮਾਰਨ ਤੋਂ ਬਾਅਦ ਤੁਸੀਂ ਪੁਲਿਸ ਦੀ ਇਹ ਕਰਤੂਤ ਦੇਖੋ ਕਿ ਇੱਥੇ ਉਹ ਕਹਾਵਤ ਹੈ ਕਿ ਆਪਣੀ ਪੰਜਾਬੀ ਨਾ ਕਿ ਜਦੋਂ ਕੁੱਤੀ ਚੋਰਾਂ ਨਾਲ ਰਲ ਜੇ ਤੇ ਬੜਾ ਔਖਾ ਹੋ ਜਾਂਦਾ। ਤੇ ਇਹ ਕੀ ਸੀਗਾ ਕਿ ਇੱਕ ਬੇਟੀ ਦਾ ਰੇਪ ਕਰਕੇ ਉਹਦਾ ਅਬੋਰਸ਼ਨ ਕਰਾਇਆ ਜਾਂਦਾ ਹੈ। ਅਬੋਰਸ਼ਨ ਉਸ ਨਰਸ ਕੋਲੋਂ ਕਰਾਇਆ ਜਾਂਦਾ ਜਿਹਦੇ ਕੋਲ ਕੋਈ ਡਿਗਰੀ ਨਹੀਂ ਹੈ, ਜਿਹਦਾ ਬੇਟਾ ਪ੍ਰੈਜ਼ੈਂਟਲੀ ਇੱਕ ਗਵਰਨਮੈਂਟ ਡਾਕਟਰ ਹੈ। ਠੀਕ ਹੈ ਜੀ। ਉਹ ਤੋਂ ਬਾਅਦ ਉਸ ਬੱਚੀ ਨੂੰ ਸਿਵਲ ਹਸਪੀਟਲ 'ਚ ਐਡਮਿਟ ਨਹੀਂ ਹੋਣ ਦਿੱਤਾ ਜਾਂਦਾ। ਉੱਥੇ ਡਾਕਟਰ ਰਚਨਾ ਬਾਬਾ ਜਿਹੜੇ ਉਸ ਟਾਈਮ ਪ੍ਰੈਜ਼ੈਂਟ ਡਾਕਟਰ ਸੀਗੇ, ਜੋ ਬੱਚੀ ਦਾ ਇਲਾਜ ਕਰ ਰਹੇ ਸੀਗੇ, ਉਹ ਉਸ ਬੱਚੀ ਨੂੰ ਐਡਮਿਟ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਉਹਦੇ ਅਬੋਰਸ਼ਨ ਕਰਕੇ ਇਨਫੈਕਸ਼ਨ ਹੋ ਗਈ ਹੈ, ਪਰ ਉਹਨੂੰ ਸਿਰਫ 15 ਤੋਂ 20 ਮਿੰਟ ਤੋਂ ਜ਼ਿਆਦਾ ਉੱਥੇ ਮਤਲਬ ਐਡਮਿਟ ਨਹੀਂ ਰਿਹਾ ਜਾਂਦਾ ਉਸ ਕੁੜੀ ਤੋਂ। ਕਿਉਂ? ਕਿਉਂਕਿ ਜਸ਼ਨ ਗਿੱਲ ਦਾ ਪ੍ਰੈਸ਼ਰ ਇੰਨਾ ਸੀ। ਜਸ਼ਨ ਗਿੱਲ ਦੇ ਪ੍ਰੈਸ਼ਰ ਕਰਕੇ ਉਸ ਨੂੰ ਉੱਥੋਂ ਰੈਫਰ ਕਰ ਦਿੱਤਾ ਜਾਂਦਾ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਜਾ ਕੇ ਉੱਥੇ ਉਹ ਥੋੜ੍ਹਾ ਟਾਈਮ ਰਹਿੰਦੀ ਹੈ ਅਤੇ ਉਹਦੀ ਡੈਥ ਹੋ ਜਾਂਦੀ ਹੈ। ਡੈਥ ਤੋਂ ਬਾਅਦ ਪੁਲਿਸ ਕੀ ਕਰਦੀ ਹੈ? ਪੁਲਿਸ ਇਹਦੇ ਫਾਦਰ ਤੋਂ ਇੱਕ ਬਲੈਂਕ ਪੇਪਰ 'ਤੇ ਸਾਈਨ ਕਰਵਾ ਕੇ 174 ਦੀ ਕਾਰਵਾਈ ਕਰ ਦਿੰਦੀ ਹੈ, ਜਦੋਂ ਕਿ ਉਹਦੇ ਫਾਦਰ ਨੂੰ ਪਤਾ ਨਹੀਂ ਕਿ 174 ਹੁੰਦਾ ਕੀ ਹੈ। 174 ਦੀ ਕਾਰਵਾਈ ਤੋਂ ਬਾਅਦ ਜਦੋਂ ਉਹਦੇ ਪਿਤਾ ਨੂੰ ਪਤਾ ਚੱਲਦਾ, ਉਹ ਕਿਸੇ ਵਕੀਲ ਦੀ ਸਲਾਹ ਲੈਂਦੇ ਨੇ, ਜਦੋਂ ਪਤਾ ਚੱਲਦਾ ਕਿ 174 ਮੇਰਾ ਤਾਂ ਕੇਸ ਹੀ ਬੰਦ ਹੋ ਗਿਆ, ਉਹਨਾਂ ਦੇ ਬਿਆਨਾਂ ਦੇ ਦੁਆਰਾ ਪੁਲਿਸ ਇੱਕ ਪਰਚਾ ਦਰਜ ਕਰਦੀ ਹੈ, ਜਿਹਦੇ ਵਿੱਚ 302 ਲਾਉਣ ਦੀ ਬਜਾਏ 304A ਜੋ ਕਿ ਇੱਕ ਐਕਸੀਡੈਂਟ ਦੀ ਧਾਰਾ ਹੈ। ਉਸ ਬੱਚੀ ਦੇ ਮਰਡਰ ਨੂੰ 304 ਏ ਲਾ ਕੇ ਇੱਕ ਐਕਸੀਡੈਂਟ ਦਿਖਾਇਆ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਦੀ ਸਭ ਤੋਂ ਮਾੜੀ ਜਿਹੜੀ ਸ਼ਰਮਨਾਕ ਕਰਤੂਤ ਇਹ ਸੀਗੀ ਕਿ ਤੁਸੀਂ ਉਸ ਬੱਚੀ ਦਾ ਅਬੋਰਸ਼ਨ ਕਰਨ ਵਾਲੀ ਕੁਲਵੰਤ ਕੌਰ ਦੀ ਜਗ੍ਹਾ ਉਸ ਕੁਲਵੰਤ ਕੌਰ ਦੇ ਘਰ ਕੰਮ ਕਰਨ ਵਾਲੀ ਸਤਿੰਦਰ ਕੌਰ ਨੂੰ ਨੋਮੀਨੇਟ ਕਰ ਦਿੰਦੇ ਹੋ। ਇਹ ਬਹੁਤ ਵੱਡਾ ਇੱਕ ਦੁਖਦਾਈ ਘਟਨਾ ਹੈ ਕਿ ਇੱਕ ਬੱਚੀ ਦਾ ਪਿਓ, ਜਿਹਦੀ ਬੱਚੀ 21 ਸਾਲ ਦੀ ਬੱਚੀ BCA ਦੀ ਸਟੂਡੈਂਟ ਸੀਗੀ, ਉਹ ਉਹਨੂੰ ਛੱਡ ਕੇ, ਪਰਿਵਾਰ ਨੂੰ ਛੱਡ ਗਈ ਹੈ ਔਰ ਇੰਨਾ ਕੁਛ ਉਸ ਬੱਚੀ ਨਾਲ ਹੋਇਆ, ਉਹਨੇ ਸਹਿਆ ਹੈ, ਕਿਉਂਕਿ ਉਸ ਬੱਚੀ ਨੂੰ ਧਮਕੀਆਂ ਮਿਲਦੀਆਂ ਸੀਗੀਆਂ ਕਿ ਅਸੀਂ ਤੇਰੇ ਪੂਰੀ ਫੈਮਿਲੀ ਨੂੰ ਖਤਮ ਕਰ ਦਾਂਗੇ ਜੇ ਤੂੰ ਘਰੇ ਦੱਸੇਂਗੀ। ਉਸ ਬੱਚੀ ਦੀ ਕੀ ਮਜਬੂਰੀ ਸੀ, ਉਹਨੂੰ ਹੀ ਪਤਾ ਸੀਗਾ ਜੀ, ਠੀਕ ਹੈ। ਪਰ ਪੁਲਿਸ ਨੇ ਇਸ ਬੰਦੇ ਦਾ ਸਾਥ ਦੇਣ ਦੀ ਬਜਾਏ ਇਹਨੂੰ ਡਰਾਇਆ, ਧਮਕਾਇਆ, ਕਿਉਂਕਿ ਇਹ ਡਰਾਉਣ ਧਮਕਾਉਣ ਦਾ ਕਾਰਨ ਇੱਕੋ ਹੀ ਸੀ, ਪੈਸਾ। ਜਸ਼ਨ ਗਿੱਲ ਦਾ ਪੈਸਾ ਤੇ ਉਹਨੂੰ ਇੱਕ ਪੋਲੀਟੀਕਲ ਸਪੋਰਟ, ਜਿਸ ਕਾਰਨ ਉਸ ਬੱਚੀ ਦੀ ਮੌਤ ਹੋਈ ਹੈ ਜੀ, ਜਿਸ ਕਾਰਨ ਇਹ ਸਾਰਾ ਕੁਝ ਹੋਇਆ। ਪਰ ਇਹ ਸ਼ਰਮਨਾਕ ਗੱਲਾਂ ਜਿਹੜੀਆਂ ਸੀਗੀਆਂ, ਮੈਂ ਤੁਹਾਨੂੰ ਦੱਸ ਚੁੱਕਾ ਵੀ ਉਸ ਬੱਚੀ ਨੂੰ ਹੁਣ ਜਦੋਂ ਇਹ ਮਸਲਾ ਮੀਡੀਆ 'ਚ 2023 ਦਾ ਮਸਲਾ ਔਰ ਇੱਕ 8 ਮਹੀਨੇ ਤੋਂ ਜ਼ਿਆਦਾ ਉਹਨੂੰ ਪੀਓ ਭਗੌੜਾ ਕਰਾਰ ਦਿੱਤੇ ਹੋ ਗਿਆ ਮਾਨਯੋਗ ਅਦਾਲਤ ਵੱਲੋਂ, ਪਰ ਹਲੇ ਤੱਕ ਉਸ ਬੰਦੇ ਦੀ ਕੋਈ ਅਰੈਸਟ ਨਹੀਂ ਸੀ ਹੋਈ। ਅਸੀਂ ਕੱਲ੍ਹ ਮਾਨਯੋਗ SSP ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਜੀ, ਉਹਨਾਂ ਨੇ ਬੜਾ ਭਰੋਸਾ ਦਿੱਤਾ ਕਿ ਮੈਂ ਜਦੋਂ ਦਾ ਮੇਰੀ ਨੌਲੇਜ 'ਚ ਆਇਆ, ਮੈਂ ਟੀਮਾਂ ਜਿਹੜੀਆਂ ਲਾਈਆਂ ਹੋਈਆਂ, ਸ਼ਾਇਦ ਉਸ ਦਾ ਇੱਕ ਭਰਾ ਪਾਸਟਰ ਜਸ਼ਨ ਗਿੱਲ ਦਾ ਅਤੇ ਉਸ ਦੀ ਇੱਕ ਸਿਸਟਰ ਵੀ ਅਰੈਸਟ ਹੋ ਚੁੱਕੇ ਨੇ। ਪਰ ਸਭ ਤੋਂ ਵੱਡਾ ਜਿਹੜਾ ਸਾਡਾ ਅੱਜ ਦਾ ਇਹ ਮੁੱਦਾ ਇਹ ਹੈ ਕਿ ਉਹ ਕੁਲਵੰਤ ਕੌਰ ਨੂੰ ਨੋਮੀਨੇਟ ਕਿਉਂ ਨਹੀਂ ਕੀਤਾ ਜਾ ਰਿਹਾ? ਕੁਲਵੰਤ ਕੌਰ ਜਿਹਨੇ ਉਸ ਬੱਚੀ ਦਾ ਅਬੋਰਸ਼ਨ ਕੀਤਾ ਹੈ, ਜਿਹਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਜਿਸ ਕਾਰਨ ਉਸ ਬੱਚੀ ਦੀ ਮੌਤ ਹੋਈ ਹੈ, ਉਸ ਕੁਲਵੰਤ ਕੌਰ ਨੂੰ ਕਿਉਂ ਨਹੀਂ ਨੋਮੀਨੇਟ ਕੀਤਾ ਜਾ ਰਿਹਾ? ਉਦੋਂ ਕਿਉਂ ਨਹੀਂ ਅਰੈਸਟ ਹੋ ਰਹੀ? ਤੇ ਦੂਜੀ ਗੱਲ ਇਹ ਹੈ ਜੀ, ਇਹ 304 ਏ ਦੀ ਜਗ੍ਹਾ 302 ਕਿਉਂ ਨਹੀਂ ਲਾਈ ਗਈ? ਇਹ ਸਾਡਾ ਇੱਕ ਪੁਲਿਸ ਨੂੰ ਹਲੇ ਵੀ ਸਾਡਾ ਸਵਾਲ ਹੈ ਜੀ। ਮਾਨਯੋਗ SSP ਸਾਹਿਬ ਨੇ ਕਿਹਾ ਕਿ ਅਸੀਂ ਇਹਦੇ ਜੋ ਵੀ ਹੋਊਗਾ ਬੈਟਰ ਕਰਾਂਗੇ, ਪਰ ਇਹ ਸਭ ਤੋਂ ਵੱਡਾ ਸਵਾਲ ਸਾਡਾ ਇਹ ਹੈ ਕਿ ਇੱਕ ਤਾਂ ਕੁਲਵੰਤ ਕੌਰ ਨੂੰ ਨੋਮੀਨੇਟ ਕੀਤਾ ਜਾਵੇ ਤੇ ਇਹ ਜਿਹੜੇ 304 ਦੀ ਜੋ ਵੀ ਇਨਵੈਸਟੀਗੇਸ਼ਨ ਕਰਕੇ ਇਹਨੂੰ 302 'ਚ ਤਬਦੀਲ ਕੀਤਾ ਜਾਵੇ ਜੀ।
ਬਾਈ ਜੀ, ਮੇਰਾ ਇੱਕ ਸਵਾਲ ਹੋਰ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਹਿਲਾਂ ਅਬੋਰਸ਼ਨ ਹੁੰਦਾ, ਫਿਰ ਉਸ ਲੜਕੀ ਦੀ ਮੌਤ ਹੁੰਦੀ ਆ, ਕੀ ਉਸ ਦੇ ਵਿੱਚ ਜਿਹੜੀ FIR ਹੁਣ ਦਰਜ ਹੋਈ ਹੈ, ਕਿ ਉਸ ਦੇ ਵਿੱਚ ਜਿਹੜਾ ਦੋ ਜਾਨਾਂ ਦਾ ਲਿਖਿਆ ਗਿਆ ਕਿ ਦੋ ਜਾਨਾਂ ਗਈਆਂ ਜਾਂ ਫਿਰ ਇੱਕ ਦੀ ਹੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ? ਕਿਉਂਕਿ ਪਹਿਲਾਂ ਬੱਚਾ ਮਰਿਆ ਏ, ਉਸ ਤੋਂ ਬਾਅਦ ਉਸ ਦੀ ਮਾਂ ਮਰੀ ਹੈ।
ਦੇਖੋ ਜੀ, ਅਗਰ ਗਰਭਪਾਤ ਹੋਇਆ ਤੇ ਬੱਚਾ ਤਾਂ ਮਰਿਆ ਹੀ ਹੈ ਜੀ, ਉਹ ਆਪਣੀ ਮਤਲਬ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਜਾਨ ਗਵਾ ਚੁੱਕਾ ਹੈ। ਜਿਸ ਹਿਸਾਬ ਨਾਲ ਉਸ ਬੱਚੀ ਨੇ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਖਤਮ ਕੀਤੀ ਹੈ, ਉਸ ਬੱਚੀ ਤੋਂ ਪਹਿਲਾਂ ਉਹ ਬੱਚੇ ਦੀ ਜ਼ਿੰਦਗੀ ਖਤਮ ਹੋਈ ਹੈ ਇਸ ਦੁਨੀਆ 'ਚ ਆਉਣ ਤੋਂ ਪਹਿਲਾਂ। ਆਪਣੇ ਭਾਰਤ ਸੰਵਿਧਾਨ ਵਿੱਚ ਗਰਭਪਾਤ ਇੱਕ ਬਹੁਤ ਵੱਡਾ ਜੁਰਮ ਹੈ ਜੀ। ਗਰਭਪਾਤ ਕੀ ਹੈ? ਅਗਰ ਤੁਸੀਂ ਕਿਤੇ ਜਾਂਦੇ ਹੋ, ਕੋਈ ਸਕੈਨ ਕਰਵਾਉਂਦੇ ਹੋ ਕਿ ਮੇਰੇ ਬੱਚਾ ਹੈ, ਬੇਟੀ ਹੈ ਜਾਂ ਬੇਟਾ ਦਾ, ਉਹ ਵੀ ਬਹੁਤ ਵੱਡਾ ਜੁਰਮ ਮੰਨਿਆ ਜਾਂਦਾ ਹੈ ਜੀ, ਠੀਕ ਹੈ। ਪਰ ਇਹਦਾ ਤਾਂ ਗਰਭਪਾਤ ਹੋਇਆ ਬੱਚੀ ਦਾ, ਇਹ ਇੱਕ ਮੌਤ ਨਹੀਂ, ਇਹ ਦੋ ਮੌਤਾਂ ਹੋਈਆਂ ਨੇ ਇਹ ਡਬਲ ਡਬਲ ਮਰਡਰ ਹੋਇਆ ਜੀ।
ਜੀ।
ਇੱਕ ਬੱਚਾ ਤਾਂ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਦੇਖਿਆ ਕੁਛ ਨਹੀਂ ਸੀਗਾ ਤੇ ਉਹ ਜਿਹੜੀ ਮਰਡਰ ਕਰਨ ਵਾਲੀ ਹੈ, ਉਹਨੂੰ ਨੋਮੀਨੇਟ ਨਹੀਂ ਕੀਤਾ ਪੁਲਿਸ ਨੇ।
ਜੀ। ਜੀ। ਤਾਂ ਡਾਕਟਰ ਸਾਹਿਬ, ਜਿਵੇਂ ਬਾਈ ਨੇ ਕਿਹਾ ਕਿ ਮਰਡਰ ਹੁੰਦਾ ਹਨਾ, ਦੋ ਜਾਨਾਂ ਗਈਆਂ ਨੇ, ਇੱਕ ਉਸ ਲੜਕੀ ਦੀ ਤੇ ਇੱਕ ਉਸ ਦੇ ਬੱਚੇ ਦੀ। ਤਾਂ ਹੁਣ ਜਿਹੜਾ ਬਾਈ ਨੇ ਵੱਡਾ ਸਵਾਲ ਇੱਕ ਇਲਜ਼ਾਮ ਵੀ ਲਾਇਆ ਕਿ ਉਸ ਲੇਡੀ ਡਾਕਟਰ ਦੇ ਕੋਲ ਕੋਈ ਡਿਗਰੀ ਨਹੀਂ, ਆਪਣੇ ਬੇਟੇ ਦੀ ਡਿਗਰੀ ਤੇ ਜਿਹੜਾ ਉਹ ਪੂਰਾ ਕਲੀਨਿਕ ਚਲਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਬਾਈ ਜੀ, ਮੈਂ ਇਹਦੇ 'ਤੇ ਇਹੀ ਬੋਲਣਾ ਚਾਹੁੰਦਾ ਕਿ ਜਿਹੜੇ ਕੁਲਵੰਤ ਕੌਰ ਨੇ, ਕਿ ਪਹਿਲੀ ਗੱਲ ਆ ਜਦ ਕਿ ਉਹ ਕੋਈ ਡਿਗਰੀ ਹੋਲਡਰ ਨਹੀਂ, ਉਹ ਅਬੋਰਸ਼ਨ ਕਰ ਹੀ ਨਹੀਂ ਸਕਦੇ। ਕੀ ਰਾਈਟ ਆ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ? ਜਦ ਕਿ ਸਾਨੂੰ ਕੱਲ੍ਹ ਪਤਾ ਲੱਗਿਆ ਸੀ, SSP ਸਾਹਿਬ ਦਫ਼ਤਰ ਗਏ ਸੀਗੇ ਤੇ ਉੱਥੇ ਸਾਨੂੰ ਲੋਕਾਂ ਤੋਂ ਪਤਾ ਲੱਗਿਆ ਕਿ ਕਹਿੰਦੇ ਉਹਨਾਂ ਕੋਲ ਕੋਈ ਡਿਗਰੀ ਨਹੀਂ, ਕੁਛ ਨਹੀਂ ਹੈਗਾ, ਤੇ ਉਹ ਇੱਦਾਂ ਦੇ ਕੇਸ ਉਹਨੇ ਪਹਿਲਾਂ ਵੀ ਬਹੁਤ ਜ਼ਿਆਦਾ ਕੀਤੇ ਨੇ। ਠੀਕ ਹੈ, ਜਦ ਕਿ ਉਹ ਕਰ ਸਾਰੇ ਇਹ ਆਪਦੇ ਬੇਟੇ ਦੀ ਆਣ 'ਚ ਰਹੀ ਆ। ਉਹਦਾ ਬੇਟਾ ਡਾਕਟਰ KP ਆ, MBBS ਆ, ਕੋਈ MD ਆ ਕਹਿੰਦੇ ਉੱਥੇ ਹਸਪੀਟਲ 'ਚ ਹੀ, ਜੇ ਉਹ ਆਪਣੀ ਮਦਰ ਦੀ ਸਪੋਰਟ ਕਰਦਾ। ਤੇ ਮੈਂ ਇਹਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਇਹੀ ਕਹਿਣਾ ਚਾਹੁੰਦਾ ਉਹਨੂੰ ਕਿ ਯਾਰ ਮਾੜੀ ਮੋਟੀ ਤੁਸੀਂ ਡਾਕਟਰ ਹੋ, ਇੱਕ ਸ਼ਰਮ ਕਰੋ। ਠੀਕ ਹੈ, ਕਿਸੇ ਦੀ ਜ਼ਿੰਦਗੀ, ਡਾਕਟਰ ਨੂੰ ਨਾ ਇੱਕ ਰੱਬ ਦਾ ਰੂਪ ਦਿੱਤਾ ਜਾਂਦਾ, ਠੀਕ ਹੈ, ਰੱਬ ਦਾ ਰੂਪ ਸਮਝਿਆ ਜਾਂਦਾ, ਤਾਂ ਨਾ ਕਿ ਬਹੁਤ ਪੇਸ਼ੈਂਟ ਇੱਕ ਆਉਂਦਾ ਆਪਣੇ ਕੋਲੇ ਡਾਕਟਰ 'ਤੇ ਯਕੀਨ ਕਰਕੇ ਆਉਂਦਾ, ਅਤੇ ਕਈ ਡਾਕਟਰ ਇੱਦਾਂ ਦੇ ਹੋਏ ਪਏ ਨੇ ਹੈਵਾਨੀਅਤ, ਜਿਹੜੇ ਕਿ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਦੇ ਨੇ।
ਰੱਬ ਦਾ ਰੂਪ ਸਮਝਿਆ ਜਾਂਦਾ।
ਹੁਣ ਇੱਥੇ ਵੀ ਉਹੀ ਚੀਜ਼ ਹੋਈ ਆ ਕਿ ਕੁਲਵੰਤ ਕੌਰ, ਉਹਨਾਂ ਦਾ ਬੇਟਾ, ਦੋਨੇ ਰਲ ਕੇ ਇੱਕ ਪਾਸਟਰ ਦੇ ਪੈਸੇ ਦੇ ਲਾਲਚ 'ਚ ਆ ਕੇ ਉਹਨਾਂ ਨੇ ਉਹ ਬੇਟੀ ਦਾ ਅਬੋਰਸ਼ਨ ਕੀਤਾ। ਠੀਕ ਹੈ, ਜਿਹੜਾ ਕਿ ਨਹੀਂ ਕਰ ਸਕਦੇ ਸੀ, ਇਹ ਕਾਨੂੰਨੀ ਜੁਰਮ ਆ। ਠੀਕ ਹੈ, ਅਬੋਰਸ਼ਨ ਕੀਤਾ ਅਤੇ ਅਬੋਰਸ਼ਨ ਹੋਣ ਦੇ ਨਾਲ ਉਹ ਕਿਤੇ ਜਾਂ ਤਾਂ ਉਹਨਾਂ ਨੇ ਇੰਸਟਰੂਮੈਂਟ ਕਿਤੇ ਗਲਤ ਮਾਰਤਾ, ਜਿਹਦੇ ਕਰਕੇ ਕਿ ਉਹਨੂੰ ਇਨਫੈਕਸ਼ਨ ਹੋ ਗਈ। ਠੀਕ ਹੈ, ਅਬੋਰਸ਼ਨ ਕਰਨ ਤੋਂ ਬਾਅਦ ਉਹ ਬੇਟੀ ਨੂੰ ਉਹਦੇ ਘਰੇ ਭੇਜ ਦਿੱਤਾ ਜਾਂਦਾ। ਕਹਿੰਦੇ ਉਹਦੇ ਫਾਦਰ ਸਾਹਿਬ ਦੱਸਣ ਕਿ 1-2 ਦਿਨ ਰਹਿੰਦੀ ਹੈ ਅਤੇ ਉਹਨੂੰ ਇਨਫੈਕਸ਼ਨ ਹੋ ਗਈ, ਅਤੇ ਇਨਫੈਕਸ਼ਨ ਹੋਈ ਤਾਂ then ਉਹ ਲੈ ਗਏ ਉਹਨੂੰ ਹੋਸਪਿਟਲ, ਕਿ ਡਾਕਟਰ ਔਨ ਡਿਊਟੀ ਡਾਕਟਰ ਸੀਗੇ, ਡਾਕਟਰ ਬਾਵਾ, ਕੋਈ ਡਾਕਟਰ ਬਾਵਾ ਸੀਗੇ, ਅਤੇ ਡਾਕਟਰ ਬਾਵਾ ਨੇ ਉਹਨਾਂ ਦੀ ਦੇਖੋ ਅੱਗੇ ਪੈਸੇ ਦੀ ਆੜ 'ਚ ਹੋਰ ਬਹੁਤ ਗਲਤ ਕੰਮ ਕੀਤਾ। ਡਾਕਟਰ ਬਾਵਾ ਜੀ ਨੂੰ ਵੀ ਸੁਣਨਾ ਚਾਹੀਦਾ ਸੀਗੀ ਉਹਨਾਂ ਦੀ ਕਿ ਇੱਕ ਬੇਟੀ ਆ, ਉਹ ਵੀ ਇੱਕ ਕੁੜੀ ਨੇ। ਉਹਨਾਂ ਨੇ ਉਹ ਬੇਟੀ ਦੀ ਨਹੀਂ ਸੁਣੀ, ਉਹ ਪੈਸੇ ਦੀ ਆੜ ਦੇ ਵਿੱਚ ਕੀ ਕੀਤਾ ਕਿ ਉਹ ਡਾਕਟਰ ਨੇ ਉਹਦੀ ਸੁਣੀ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਜੀ। ਮੈਂ ਉਹਨਾਂ ਦੀਆਂ ਖੁਦ ਰਿਪੋਰਟਾਂ ਦੇਖੀਆਂ ਨੇ, ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ, ਕੋਈ ਟੈਸਟ ਨਹੀਂ ਕੀਤੇ, ਕੋਈ ਅਲਟਰਾਸਾਊਂਡ ਨਹੀਂ ਕੀਤੀ। ਕੁੜੀ ਦੇ ਫਾਦਰ ਕਹਿੰਦੇ ਕਿ ਅਸੀਂ ਅਲਟਰਾਸਾਊਂਡ ਲਿਖੀ, ਇੱਕ ਨਾਈਟ ਡਿਊਟੀ ਡਾਕਟਰ ਨੇ ਅਲਟਰਾਸਾਊਂਡ ਲਿਖੀ ਕਿ ਬੱਚੀ ਦੀ ਅਲਟਰਾਸਾਊਂਡ ਕਰਾਓ, ਇਨਵੈਸਟੀਗੇਸ਼ਨ ਕਰਾਓ ਕਿ ਆਪਾਂ ਨੂੰ ਪਤਾ ਲੱਗੇ ਕਿ ਇਹਨੂੰ ਇਨਫੈਕਸ਼ਨ ਹੋਈ ਕਿਉਂ। ਪਰ ਡਾਕਟਰ ਬਾਵਾ ਨੇ ਉਹ ਚੀਜ਼ ਨਾ ਕਰਦੇ ਹੋਏ ਉਹਨਾਂ ਦੀ ਵਿੱਚ ਮੈਡੀਸਨ ਲਿਖੀ। ਦੇਖੋ, ਕੱਲਿਆ ਬੇਟੀ ਨੂੰ ਕਹਿੰਦੇ ਜੀ ਤੁਹਾਨੂੰ ਵੀਕਨੈਸ ਆ, ਫੋਲਿਕ ਐਸਿਡ ਦੀ ਮੈਡੀਸਨ ਦਿੱਤੀ ਆ, ਵਿਟਾਮਿਨ ਡੀ ਦਿੱਤਾ ਅਤੇ ਜਸਟ ਓਨਲੀ ਪੈਰਾਸੀਟਾਮੋਲ। ਅਤੇ ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਦੀ ਅਬੋਰਸ਼ਨ ਹੋਇਆ ਸੀ, ਉਹਨਾਂ ਦੀ TLC DLC ਵਧੀ ਹੋਣੀ ਆ ਮੈਮ, ESR ਵਧਿਆ ਹੋਣਾ, ਇਨਫੈਕਸ਼ਨ ਹੋਈ ਆ ਬਾਡੀ 'ਚ, ਤੁਸੀਂ ਉਹਨੂੰ ਐਂਟੀਬਾਇਓਟਿਕ ਦੇਣ ਦੀ ਬਜਾਏ ਕੀ ਗੱਲ ਫੋਲਿਕ ਐਸਿਡ ਨਾਲ ਤੁਸੀਂ ਇਨਫੈਕਸ਼ਨ ਠੀਕ ਕਰ ਸਕਦੇ ਹੋ?
ਠੀਕ ਹੈ, ਜਦ ਕਿ ਉਹ ਹੋ ਹੀ ਨਹੀਂ ਸਕਦੀ। ਇੱਕ UTI infection ਇੰਨੀ ਕੁ ਜ਼ਿਆਦਾ ਹੁੰਦੀ ਆ ਫੀਮੇਲ ਦੇ ਵਿੱਚ ਕਿ ਜਿਹੜਾ ਬਹੁਤ ਹੀ ਸੀਵੀਅਰ ਉਹਨਾਂ ਨੂੰ ਐਂਟੀਬਾਇਓਟਿਕ ਦੇਣੇ ਪੈਂਦੇ ਆ ਕਿ ਜਿਹੜੀ ਜਲਦੀ ਤੋਂ ਜਲਦੀ ਕਵਰ ਕਰੇ, ਨਹੀਂ ਇਹ 'ਚ ਡੈਥ ਹੋਣ ਦਾ ਕਾਰਨ। ਫਿਰ ਉੱਪਰੋਂ ਹੋਰ ਦੇਖੋ ਡਾਕਟਰ ਕਿੰਨੀ ਇਹ ਉਹ ਬਾਈ ਜੀ ਨੇ ਜਿਵੇਂ ਕਿ ਦੱਸਿਆ ਕਿ ਕੁੱਤੀ ਚੋਰਾਂ ਦੇ ਨਾਲ ਰਲ ਗਈ। ਇਹਦੇ 'ਚ ਇਕੱਲੇ ਜੇ ਆਪਾਂ ਸਮਝੀਏ ਨਾ ਕਿ ਮੁਲਾਜ਼ਮ ਰਲੇ ਨੇ ਜਾਂ ਹਾਂ ਵੀ ਪਾਸਟਰ ਜਸ਼ਨ ਗਿੱਲ ਕੋਲ ਇੰਨਾ ਪੈਸਾ ਜੀ, ਇਹ 'ਚ ਬਾਈ ਜੀ ਡਾਕਟਰ ਵੀ ਇਨਵੋਲਵ ਹੋ ਗਏ। ਪਰ ਮੈਂ ਇਹ ਮੇਰਾ ਵੀ ਪ੍ਰੋਫੈਸ਼ਨਲ ਮੈਡੀਕਲ ਆ, ਪਰ ਮੈਨੂੰ ਖੁਦ ਨੂੰ ਵੀ ਸ਼ੇਮ ਫੀਲ ਹੁੰਦਾ ਕਿ ਯਾਰ ਕੁਛ ਕੁ ਡਾਕਟਰਾਂ ਦੇ ਪਿੱਛੇ ਸਾਰੇ ਡਾਕਟਰਾਂ ਦਾ ਨਾਮ ਖਰਾਬ ਹੁੰਦਾ। ਠੀਕ ਹੈ।
ਤਾਂ ਗੁਰਪ੍ਰੀਤ ਬਾਈ, ਉਸ ਲੜਕੀ ਦੀ ਤੁਸੀਂ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਦੇਖੀ ਆ?
ਹਾਂਜੀ ਬਾਈ ਜੀ, ਮੈਂ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੇਖੀ ਸੀ।
ਉਹਦੇ ਵਿੱਚ ਕੀ ਲਿਖਿਆ ਹੋਇਆ ਕਿ ਮੌਤ ਦੀ ਵਜ੍ਹਾ ਕੀ ਹੈ, ਕਿਸ ਕਾਰਨ ਜਿਹੜੀ ਉਸ ਬੱਚੀ ਦੀ ਮੌਤ ਹੋਈ ਆ? ਉਹਦੇ ਵਿੱਚ ਜਿਹੜਾ ਉਸ ਦੇ ਨਾਲ ਬਲਾਤਕਾਰ ਹੋਇਆ ਜਾਂ ਫਿਰ ਅਬੋਰਸ਼ਨ ਹੋਇਆ, ਉਸ ਦਾ ਕੋਈ ਜ਼ਿਕਰ ਆਉਂਦਾ?
ਬਾਈ ਜੀ ਕੋਈ ਜ਼ਿਕਰ ਨਹੀਂ ਆਉਂਦਾ। ਇਹਨਾਂ ਨੇ ਪੋਸਟਮਾਰਟਮ ਰਿਪੋਰਟ ਹੀ ਚੇਂਜ ਕਰਤੀ। ਉਹਦੇ ਵਿੱਚ ਲਿਖਿਆ ਇਹਨਾਂ ਨੇ ਕਿ ਕੋਈ ਇੰਜਰੀ ਹੋਈ ਆ, ਓਲਡ ਇੰਜਰੀ, ਕਿ ਲੰਮੇ ਸਮੇਂ ਤੋਂ ਕੋਈ ਇੰਜਰੀ ਤੇ ਡਿਜ਼ੀਜ਼ ਸੀ, ਕੋਈ ਲੰਮੇ ਸਮੇਂ ਤੋਂ ਬਿਮਾਰੀ ਸੀਗੀ, ਉਹਦੇ ਕਰਕੇ ਡੈਥ ਹੋਈ ਆ। ਬਾਈ ਜੀ ਪੂਰਾ ਚੇਂਜ ਹੀ ਕਰਤਾ ਉਹ ਸਾਰਾ। ਇਸੇ ਕਰਕੇ ਉਹ ਬੱਚੀ ਦੇ ਕੋਈ ਪੀੜਤ ਦੀ ਨਹੀਂ ਕਾਰਵਾਈ ਸੁਣੀ ਜਾਂਦੀ। ਪਰ ਇਹਦੇ ਤੇ ਮੈਂ ਡਾਕਟਰ ਸਾਹਿਬ ਨੂੰ ਬੋਲਣਾ ਚਾਹੁੰਦਾ ਕਿ ਜੇ ਤੁਸੀਂ ਇੱਦਾਂ ਦਾ ਕੰਮ ਕਰਦੇ ਵੀ ਹੋ, ਐਟ ਲੀਸਟ ਆਪਣਾ ਜ਼ਮੀਰ ਜਿਉਂਦਾ ਰੱਖਿਆ ਕਰੋ ਕਿ ਡਾਕਟਰ ਇੱਕ ਰੱਬ ਦਾ ਰੂਪ ਆ, ਕਿਸੇ ਬੰਦੇ ਦੀ ਜ਼ਿੰਦਗੀ ਬਚਾਉਣੀ ਹੁੰਦੀ ਹੈ ਇਹਨੇ, ਨਾ ਕਿ ਆਪਾਂ ਖਰਾਬ ਕਰਨੀ। ਚੰਦ ਪੈਸਿਆਂ ਦੇ ਪਿੱਛੇ ਕਿਸੇ ਦਾ ਟੱਬਰ, ਕਿਸੇ ਦੀ ਧੀ ਤੁਰ ਗਈ ਆ। ਧੀ ਕੀ ਯਾਰ, ਜਿਹੜਾ ਬੱਚੇ ਨੇ ਦੁਨੀਆ 'ਤੇ ਆਉਣਾ ਸੀ ਉਹੀ ਤੁਰ ਗਿਆ। ਠੀਕ ਹੈ, ਇੱਥੇ ਹੁਣ ਆਪਾਂ ਸਾਰੇ ਮੰਗ ਕਰ ਰਹੇ ਹਾਂ ਕਿ ਯਾਰ ਉਹਨਾਂ ਨੂੰ, ਪਾਸਟਰ ਜੀ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪਰ ਬਾਈ ਜੀ ਪਰਚਾ ਉਹਨਾਂ 'ਤੇ ਡਬਲ ਹੋਣਾ ਚਾਹੀਦਾ। ਮੈਂ ਤਾਂ ਇਹ ਚੀਜ਼ ਨੂੰ ਕਹਿਣਾ, ਡਬਲ ਪਰਚਾ ਕਿਵੇਂ ਹੋਣਾ ਚਾਹੀਦਾ ਕਿ ਦੋ ਜਾਨਾਂ ਗਈਆਂ ਨੇ, ਇੱਕ ਤਾਂ ਬੱਚੇ ਦੀ ਜਿਹੜਾ ਅਬੋਰਸ਼ਨ ਕਰਕੇ ਉਹ ਹੋਇਆ, ਦੂਜੀ ਉਹ ਕੁੜੀ ਦੀ ਜਿਹਦੀ ਇਨਫੈਕਸ਼ਨ ਹੋਣ ਕਰਕੇ ਹੋਈ ਆ, ਤੀਜਾ ਉਹ ਡਾਕਟਰ ਤੇ ਜਿਹਨੇ ਬਿਨਾਂ ਡਿਗਰੀ ਤੋਂ ਅਬੋਰਸ਼ਨ ਕੀਤਾ, ਚੌਥਾ ਉਹ ਜਿਹੜਾ ਉਹਦਾ ਬੇਟਾ ਜਿਹਦੀ ਉਹਨੇ ਤਾੜ 'ਚ ਤਾਮਝਾਮ ਕਰ ਰਹੀ ਆ। ਕਹਿੰਦੇ ਇੱਕ ਕੇਸ ਨਹੀਂ, ਉਹਨੇ ਹੋਰ ਵੀ ਬੜੇ ਅਬੋਰਸ਼ਨ ਕੀਤੇ ਨੇ। ਯਾਰ ਕੀ ਰਾਈਟ ਆ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ? ਤੇ ਪੰਜਵੀਂ ਉਹ ਡਾਕਟਰ ਬਾਵਾ ਜੀ, ਜੋ ਔਨ ਡਿਊਟੀ ਤੁਸੀਂ ਗੌਰਮੈਂਟ ਪੋਸਟ 'ਤੇ ਹੋ ਕੇ ਤੁਸੀਂ ਕਿੱਦਾਂ ਦੇ ਘਟੀਆ ਕੰਮ ਕਰਦੇ ਹੋ? ਮੈਂ ਤਾਂ ਇਹਨਾਂ ਨੂੰ ਘਟੀਆ ਕੰਮ ਕਹਿਣਾ ਕਿ ਯਾਰ ਤੁਸੀਂ ਕੋਈ ਬੰਦਾ ਆਪਣੇ ਕੋਲ ਮਰੀਜ਼ ਆਉਂਦਾ, ਆਪਣੀ ਸਮੱਸਿਆ ਦਾ ਹੱਲ, ਉਹਦੀ ਹੱਲ ਤਾਂ ਤੁਸੀਂ ਕੀ ਕਰਨਾ ਸੀ, ਗਰੀਬ ਦੀ ਸੁਣਨੀ ਤਾਂ ਕੀ ਸੀ। ਕੀ ਗੱਲ ਡਾਕਟਰਾਂ ਨੂੰ ਤਨਖਾਹ ਘੱਟ ਮਿਲਦੀ ਆ? ਯਾਰ ਗੌਰਮੈਂਟ ਇਹਨਾਂ ਨੂੰ, ਸਰਕਾਰੀ ਡਾਕਟਰਾਂ ਨੂੰ ਲੱਖ ਲੱਖ ਰੁਪਈਆ ਤਨਖਾਹ ਦਿੰਦੀ ਆ, ਕਾਹਦਾ ਦਿੰਦੀ ਆ ਯਾਰ? ਘਰੇ ਬਹਿ ਜਾਣ ਫਿਰ ਤਾਂ ਇੱਦਾਂ ਦੇ ਪੁੱਠੇ ਕੰਮ ਕਰਦੇ ਵੀ ਚੰਗੇ ਲੱਗਦੇ ਆ। ਕਿੰਨੇ ਕੁ ਦੇਤੇ ਹੋਣਗੇ ਪਾਸਟਰ ਨੇ ਪੈਸੇ ਬਾਈ ਜੀ? ਜੇ ਪੁੱਛਣ ਵਾਲਾ ਹੋਵੇ ਕਿੰਨੇ ਕੁ ਪੈਸੇ ਦੇਤੇ ਹੋਣਗੇ ਕਿ ਜਿਹੜਾ ਡਾਕਟਰ ਉਹ 'ਤੇ 4 ਗੋਲੀਆਂ ਲਿਖ ਕੇ ਕਹਿੰਦੀ ਹੈ ਜੀ ਇਹਨੂੰ ਘਰੇ ਲੈ ਜਾਓ। ਫਿਰ ਹੋਰ ਦੇਖੋ ਜੀ ਕਿੱਡੀ ਉਹਨਾਂ ਤੋਂ, ਉਹਦੇ ਪਿਓ ਤੋਂ ਲਾਮਾ ਲਿਖਾਇਆ ਗਿਆ ਉਹਦੇ 'ਤੇ ਕਿ ਅਸੀਂ ਆਪਣੇ ਮਰੀਜ਼ ਨੂੰ ਆਪਦੀ ਮਰਜ਼ੀ ਨਾਲ ਲੈ ਕੇ ਜਾ ਰਹੇ ਹਾਂ, ਉਹਦੇ 'ਤੇ ਸਾਈਨ ਕਰਾ ਲਏ। ਅਤੇ ਉੱਪਰੋਂ ਕਹਿੰਦੇ ਨੇ ਜੀ ਹਾਂ ਵੀ ਉਹ ਬੱਚੀ ਤਾਂ ਨੋਰਮਲ ਆ। ਯਾਰ ਕਿਵੇਂ ਨੋਰਮਲ ਸੀ? ਕਰਨ ਆ ਕੇ ਗੱਲ ਡਾਕਟਰ ਸਾਡੇ ਨਾਲ ਸਾਹਮਣੇ ਬੈਠ ਕੇ।
ਤਾਂ ਰਾਜਵੀਰ ਬਾਈ, ਜਿਵੇਂ ਹੁਣ ਉਸ ਦੀ ਸਿਸਟਰ ਦੀ ਜਿਹੜੀ ਆ, ਜਿਹੜਾ ਜਸ਼ਨ ਗਿੱਲ ਸੀਗਾ, ਪਾਸਟਰ ਸੀਗਾ, ਉਹਦੀ ਸਿਸਟਰ ਦੀ ਅਰੈਸਟ ਪੈਂਦੀ ਹੈ, ਕੱਲ੍ਹ ਉਹਦੇ ਬ੍ਰਦਰ ਦੀ ਅਰੈਸਟ ਪਈ ਆ, ਤਾਂ ਹੁਣ ਪੁਲਿਸ ਕਿਸ ਭਾਵ ਤੇ ਜਿਹੜੀ ਆ ਉਹ ਅਰੈਸਟ ਪਾ ਰਹੀ ਹੈ? ਜਿਵੇਂ ਤੁਸੀਂ ਪਹਿਲਾਂ FIR ਦੇ ਵਿੱਚ ਦੱਸਿਆ ਕਿ 304 ਏ ਲੱਗੀ ਆ, ਤਾਂ ਹੁਣ ਕਿਸ ਵਹਾਵ ਤੇ, ਪਹਿਲਾਂ ਐਕਸੀਡੈਂਟਲ ਜਿਹੜੀ ਆ ਮੌਤ ਦੀ ਉਹਨਾਂ ਦੇ ਵੱਲੋਂ FIR ਲਿਖੀ ਜਾਂਦੀ ਆ, ਤਾਂ ਹੁਣ ਪੁਲਿਸ ਕਿਸ ਵਹਾਵ ਤੇ ਜਿਹੜੀ ਆ ਉਹਨਾਂ ਦੀ ਅਰੈਸਟ ਪਾ ਰਹੀ ਆ? ਹੁਣ ਨਵੀਂ FIR ਦਰਜ ਹੋਊਗੀ?
ਦੇਖੋ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਕੁਛ ਵੀ ਕਰ ਸਕਦੀ ਹੈ ਜੀ।
ਜੀ।
ਪੰਜਾਬ ਪੁਲਿਸ ਇਹ ਹੁਣ ਇੱਕ ਮੈਂ ਬੜਾ ਧੰਨਵਾਦੀ ਹਾਂ ਮੀਡੀਆ ਦਾ ਕਿ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਉਸ ਪਿਤਾ ਨੂੰ ਇਨਸਾਫ ਦੀ ਇੱਕ ਉਮੀਦ ਜਾਗੀ ਹੈ ਅਤੇ ਉਹਨੂੰ ਲੱਗਿਆ ਕਿ ਮੈਨੂੰ ਇਨਸਾਫ ਮਿਲੇਗਾ।
ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਰਿਆਸਤ ਟੀਵੀ ਦਾ ਬੜਾ ਧੰਨਵਾਦੀ ਹਾਂ ਕਿ ਪਹਿਲੀ ਜਿਹੜੀ ਖਬਰ ਸੀ ਇਹ ਤੁਸੀਂ ਕਰਕੇ, ਤੁਸੀਂ ਮਤਲਬ ਇੱਕ ਦਿਖਾਇਆ ਉਸ ਬੰਦੇ ਦਾ ਜਿਹੜਾ ਦਰਦ ਹੈ ਉਹਨੂੰ ਰੱਖਿਆ ਸਾਰਿਆਂ ਅੱਗੇ। ਉਹ ਤੋਂ ਬਾਅਦ ਹੀ ਇਸ ਪੁਲਿਸ ਦਾ ਜਿਹੜੇ ਅੱਖਾਂ ਖੁੱਲ੍ਹੀਆਂ ਨੇ, ਪਹਿਲਾਂ ਅੱਖਾਂ ਬੰਦ ਕਰੀ ਬੈਠੇ ਸੀਗੇ।
ਜੀ।
ਪੁਲਿਸ ਹੁਣ ਕੀ ਕਰੇਗੀ? ਹੁਣ ਜ਼ਿਆਦਾ ਤੋਂ ਜ਼ਿਆਦਾ ਇੱਕ ਸਪਲੀਮੈਂਟਰੀ ਸਟੇਟਮੈਂਟ ਲਏਗੀ ਜਾਂ ਸਪਲੀਮੈਂਟਰੀ ਚਲਾਨ ਪੇਸ਼ ਕਰੇਗੀ ਜੀ। ਪਰ ਸਭ ਤੋਂ ਵੱਡੀ ਗੱਲ ਬਾਈ ਜੀ ਇਹ ਹੈ ਵੀ ਉਹ ਜਸ਼ਨ ਪਾਸਟਰ ਤੇ ਅਰੈਸਟ ਨਹੀਂ ਹੋ ਰਿਹਾ
ਜੀ,
ਨਾ ਬੀਬਾ ਕੁਲਵੰਤ ਕੌਰ ਅਰੈਸਟ ਹੋ ਰਹੀ ਹੈ, ਜਿਹਨੇ ਮੇਨ ਤੇ ਅਕਿਊਜ਼ਡ ਇਹ ਨੇ, ਭਰਾ ਨੂੰ ਚੱਕ ਲਿਆ, ਭੈਣ ਨੂੰ ਚੱਕ ਲਿਆ, ਉਹਨਾਂ ਨੂੰ ਚੱਕ ਕੇ ਕੀ ਕਰੋਗੇ ਤੁਸੀਂ?
ਜੀ।
ਕੀ ਕਰੋਗੇ? ਜ਼ਿਆਦਾ ਤੋਂ ਜ਼ਿਆਦਾ ਪਨਾਹ ਦੇਣ ਦੀ ਉਹਦੇ 'ਚ ਕਰ ਦੋਗੇ ਤੁਸੀਂ ਕਿ ਇਹ ਨਹੀਂ ਪਨਾਹ ਦਿੱਤੀ ਹੈ ਜੀ, ਪਰ ਲੱਭਣਾ ਤਾਂ ਜਸ਼ਨ ਗਿੱਲ ਹੈ ਨਾ ਜੀ, ਜਿਹਨੇ ਐਡਾ ਵੱਡਾ ਕ੍ਰਾਈਮ ਕੀਤਾ। ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹਨਾ ਬ੍ਰਦਰ ਕਿ ਅਗਰ ਇਸ ਬੱਚੀ ਨਾਲ ਉਹ ਗਲਤ ਕਰ ਸਕਦਾ ਹੈ ਨਾ, ਤੇ ਪਤਾ ਨਹੀਂ ਕਿੰਨੀਆਂ ਬੱਚੀਆਂ ਸਾਹਮਣੇ ਆਣਗੀਆਂ।
ਜੀ।
ਈਸਾਈ ਧਰਮ ਇੱਕ ਬਹੁਤ ਵਧੀਆ ਧਰਮ ਹੈ ਜੀ, ਅਸੀਂ ਬਹੁਤ ਦੀਦ ਕਰਦੇ ਹਾਂ ਇਹਦੀ, ਠੀਕ ਹੈ। ਪਰ ਮੈਂ ਇਹ ਕਹਿਣਾ ਵੀ ਜਿਹੜੀਆਂ ਇਹੋ ਜਿਹੀਆਂ ਗੰਦੀਆਂ ਮਛਲੀਆਂ ਨੇ ਨਾ, ਇਹ ਨਹੀਂ ਸਮਝ ਲਓ ਇੱਕ ਤਲਾਬ ਖਰਾਬ ਕੀਤੇ ਹੋਏ ਨੇ।
ਜੀ।
ਆ ਪਹਿਲਾਂ ਪਾਸਟਰ ਬਜਿੰਦਰ ਲੈ ਲਓ ਜੀ ਤੁਸੀਂ।
ਜੀ।
ਇਹਨੂੰ ਕਹਿੰਦੇ ਸੀ ਨਹੀਂ ਜੀ ਇਹ ਤੋਂ ਵੱਡਾ ਕੋਈ ਸਾਡਾ ਹੈ ਹੀ ਨਹੀਂ ਹੈ, ਇਹਦੇ ਕੀ ਹਾਲਾਤ ਹੋਏ ਨੇ।
ਜੀ।
ਉਹਦੇ ਨਾਲ ਕੋਈ ਰੇਪ ਕਰਦਾ ਰਿਹਾ ਕੁੜੀ ਨਾਲ, ਤੇ ਉਹਦਾ ਜਦੋਂ ਹੁਣ ਤੁਹਾਨੂੰ ਪਤਾ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ। ਸੇਮ ਜਸ਼ਨ ਗਿੱਲ ਦਾ ਹਾਲ ਹੈ ਜੀ।
ਜੀ।
ਪਤਾ ਨਹੀਂ ਕਿੰਨੀਆਂ ਬੱਚੀਆਂ ਹੁਣ ਸਾਹਮਣੇ ਆਣਗੀਆਂ। ਡਰਦੇ ਲੋਕ ਮਾਂ ਪਿਓ ਸਾਹਮਣੇ ਨਹੀਂ ਆ ਰਹੇ, ਕੋਈ ਸ਼ਰਮ ਦਾ ਮਾਰਾ ਨਹੀਂ ਆ ਰਿਹਾ, ਕੋਈ ਡਰਦਾ ਨਹੀਂ ਆ ਰਿਹਾ, ਕਿਉਂਕਿ ਇਹਨਾਂ ਕੋਲ ਪੈਸਾ ਹੀ ਬਹੁਤ ਹੈ ਜੀ।
ਜੀ।
ਇਨੀ ਧਰਮ ਦੀ ਆੜ ਵਿੱਚ ਇੰਨਾ ਕੁ ਪੈਸਾ ਇਕੱਠਾ ਕੀਤਾ ਹੋਇਆ ਕਿ ਰੋਡ ਦੇ ਨਾਲ ਨਾਲ ਕਰੋੜਾਂ ਦੀ ਪ੍ਰੋਪਰਟੀ ਮੱਲੀ ਬੈਠੇ ਨੇ। ਕਿਸੇ ਨੇ ਕੋਈ ਇਹਨਾਂ ਤੇ ਓਬਜੈਕਸ਼ਨ ਨਹੀਂ, ਕੋਈ ਸਰਕਾਰ ਦਾ ਓਬਜੈਕਸ਼ਨ ਨਹੀਂ ਹੈਗਾ। ਜੇ ਕੋਈ ਗਰੀਬ ਬੰਦਾ 10 ਮਰਲੇ ਜਗ੍ਹਾ ਮੱਲ ਕੇ ਬਹਿ ਜੇ ਨਾ ਜੀ, ਦੂਜੇ ਦਿਨ ਕਰੈਨ ਲੈ ਕੇ ਆ ਜਾਣਗੇ ਵੀ ਇਹ ਸਰਕਾਰੀ ਜਗ੍ਹਾ ਜੀ, ਮਿਊਨਸੀਪਲ ਦੀ ਜਗ੍ਹਾ ਹੈ, ਪਰ ਇਹਨਾਂ ਨੂੰ ਪੁੱਛਦਾ ਕੋਈ ਨਹੀਂ।
ਜੀ। ਜੀ।
ਜਸ਼ਨ ਗਿੱਲ ਨੇ ਜਿੰਨਾ ਕੁ ਪੈਸੇ ਦਾ ਦਬਾਅ ਬਣਾਉਣਾ ਸੀਗਾ ਜੀ ਬਣਾ ਲਿਆ, ਪਰ ਹੁਣ ਜੋ ਮੀਡੀਆ ਨੇ ਕੀਤਾ ਜੀ, ਮੀਡੀਆ ਕਰਕੇ ਉਸ ਪਿਓ ਨੂੰ ਇੱਕ ਇਨਸਾਫ ਦੀ ਉਮੀਦ ਜਾਗੀ ਹੈ, ਜਿਸ ਕਾਰਨ ਅਸੀਂ ਜਿੱਥੋਂ ਤੱਕ ਹੋਇਆ ਉੱਥੋਂ ਤੱਕ ਜਾਵਾਂਗੇ ਜੀ।
ਜੀ।
ਮਾਨਯੋਗ ਹਾਈ ਕੋਰਟ ਦਾ ਰੁਖ ਵੀ ਕਰਾਂਗੇ, ਨਹੀਂ ਹੋਇਆ ਤਾਂ ਅਸੀਂ ਦਿੱਲੀ ਤੱਕ ਵੂਮੈਨ ਕਮਿਸ਼ਨ, ਜਿੱਥੋਂ ਤੱਕ ਜਾ ਹੋਇਆ ਅਸੀਂ ਉੱਥੋਂ ਤੱਕ ਜਾਵਾਂਗੇ, ਪਰ ਇਹ ਜਸ਼ਨ ਗਿੱਲ ਤੇ ਕੁਲਵੰਤ ਕੌਰ ਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਲੈ ਕੇ ਜਾਵਾਂਗੇ, ਕਿਉਂਕਿ ਇਹ ਦੋਨੋਂ ਹੀ ਮਰਡਰਰ ਨੇ।
ਜੀ।
ਜਸ਼ਨ ਗਿੱਲ ਦੇ ਨਾਲ ਨਾਲ ਜਿੰਨੀ ਉਹਦਾ ਸਾਥ ਕੁਲਵੰਤ ਕੌਰ ਨੇ ਦਿੱਤਾ, ਔਰ ਕੁਲਵੰਤ ਕੌਰ ਦੇ ਕਾਰਨ ਹੀ ਉਸ ਬੱਚੀ ਦੀ ਮੌਤ ਹੋਈ ਹੈ, ਨਹੀਂ ਉਹ ਬੱਚੀ ਦੀ ਮੌਤ ਨਹੀਂ ਸੀ ਹੋਣੀ। ਹੋ ਸਕਦਾ ਉਹ ਬੱਚੀ ਹੋਰ ਜੀ ਜਾਂਦੀ, ਠੀਕ ਹੈ, ਪਰ ਉਹ ਜਿਹੜਾ ਉਹਦੇ ਬੱਚੀ ਦੇ ਪੇਟ 'ਚ ਬੱਚਾ ਜਦੋਂ ਇਹਨੇ ਗਰਭਪਾਤ ਕੀਤਾ, ਉਸ ਬੱਚੇ ਨੂੰ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ। ਇਹ ਗੱਲਾਂ ਬਾਈ ਜੀ ਇਹ ਪੁਲਿਸ ਨੂੰ ਵੀ ਸੋਚਣਾ ਚਾਹੀਦਾ ਕਿ ਅਸੀਂ ਜੋ ਕੀਤਾ, ਚਲੋ ਜੋ ਪਹਿਲਾਂ ਕਰ ਲਿਆ ਕਰ ਲਿਆ ਜੀ, ਪਰ ਹੁਣ ਉਸ ਇੱਕ ਪਿਓ ਨੂੰ ਇਨਸਾਫ ਦਿੱਤਾ ਜਾਵੇ। ਕੁਲਵੰਤ ਕੌਰ ਨੂੰ ਇਸ ਕੇਸ ਵਿੱਚ ਨੋਮੀਨੇਟ ਕਰਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਇਹਦੀ ਰੀ ਇਨਵੈਸਟੀਗੇਸ਼ਨ ਕਰਕੇ ਇਹਦਾ ਇੱਕ ਇਹਨੂੰ ਆਪਣਾ 304 ਦੀ ਜਗ੍ਹਾ 302 ਇੱਕ ਮਰਡਰ 'ਚ ਇਹਨਾਂ ਨੂੰ ਅਰੈਸਟ ਕਰੋ ਤੇ ਇਹ ਕੁਲਵੰਤ ਕੌਰ ਨੂੰ ਵਿੱਚ ਨੋਮੀਨੇਟ ਕੀਤਾ ਜਾਵੇ ਜੀ।
ਸੋ ਇਹ ਸੀਗਾ ਪੂਰਾ ਮਾਮਲਾ ਜਿਹੜਾ ਜਸ਼ਨ ਗਿੱਲ ਪਾਸਟਰ ਹੈ ਜਿਹੜਾ, ਜਿਸ ਦੀ ਅੱਜ ਸਿਸਟਰ ਦੀ ਜਿਹੜੀ ਅਰੈਸਟ ਪੈਂਦੀ ਹੈ, ਕੱਲ੍ਹ ਉਸ ਦੇ ਬ੍ਰਦਰ ਦੀ ਅਰੈਸਟ ਪਈ ਸੀ। ਹਾਲਾਂਕਿ 8 ਮਹੀਨਿਆਂ ਤੋਂ ਅਦਾਲਤ ਦੇ ਵੱਲੋਂ ਪੀਓ ਕਰਾਰ ਦਿੱਤਾ, ਭਗੌੜਾ ਕਰਾਰ ਦਿੱਤਾ ਹੋਇਆ, ਤਾਂ ਹੁਣ ਕਦੋਂ ਤੱਕ ਪੁਲਿਸ ਦੇ ਅੜਿੱਕੇ ਚੜ੍ਹਦਾ ਇਹ ਸਮਾਂ ਦੱਸੇਗਾ। ਪਰ ਪੁਲਿਸ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਕਿ ਲਗਾਤਾਰ ਜਿਹੜੀਆਂ ਟੀਮਾਂ ਗਠਿਤ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਸ਼ਨ ਗਿੱਲ ਦੀ ਭਾਲ ਕੀਤੀ ਜਾ ਰਹੀ ਆ। ਤਾਂ ਹੁਣ ਇੱਕ ਪਾਸੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉੱਠੀਆਂ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਮੀਡੀਆ ਦਾ ਵੀ ਖਾਸ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਹੀ ਜਿਹੜਾ ਪੂਰਾ ਮਾਮਲਾ ਜਿਹੜਾ ਉਹ ਦੁਨੀਆ ਦੇ ਸਾਹਮਣੇ ਆਇਆ। ਤਾਂ ਪੁਲਿਸ ਦੇ ਵੱਲੋਂ ਵੀ ਹੁਣ ਜਿਹੜੀਆਂ ਟੀਮਾਂ ਗਠਿਤ ਕਰਕੇ ਉਹ ਛਾਪੇਮਾਰੀ ਕੀਤੀ ਜਾ ਰਹੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਸ਼ਨ ਗਿੱਲ ਪਾਸਟਰ ਹੈ ਜਿਹੜਾ, ਉਸ ਦੀਆਂ ਕੀ ਜਿਹੜੀਆਂ ਅਗਲੀਆਂ ਕਹਿ ਦਈਏ ਕਿ ਤਸਵੀਰਾਂ ਸਾਹਮਣੇ ਆਉਂਦੀਆਂ, ਉਹ ਜ਼ਰੂਰ ਸਾਂਝੀਆਂ ਕਰਾਂਗੇ।